ਆਲਮੀ ਪੱਧਰ ਤੇ ਲਗਾਤਾਰ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦਿਆਂ ਪਠਾਨਕੋਟ ਵਿੱਚ ਵਾਤਾਵਰਣ ਦੀ ਸਾਂਭ ਸੰਭਾਲ ਅਤੇ ਲੋਕ ਜਾਗਰੂਕਤਾ ਲਈ ਬੂਟੇ ਲਗਾਉਣ ਦੀ ਰਸਮ ਅਦਾ ਕੀਤੀ ਗਈ। ਡਿਵਾਈਨ ਹੈਂਡਸ ਫਾਊਂਡੇਸ਼ਨ ਵੱਲੋਂ ਚਲਾਈ ਜਾ ਰਹੀ ਇਸ ਮੁਹਿੰਮ ਬਾਰੇ ਪ੍ਰਧਾਨ ਵੰਦਨਾ ਅੰਬਰੋਲ ਅਤੇ ਹੋਰ ਮੈਂਬਰਾਂ ਨੇ ਦੱਸਿਆ ਕਿ ਲਗਾਤਾਰ ਵੱਧ ਰਹੀ ਗਰਮੀ ਦਾ ਮੁੱਖ ਕਾਰਨ ਲਗਾਤਾਰ ਦਰਖਤਾਂ ਦੀ ਹੋ ਰਹੀ ਅੰਨ੍ਹੇਵਾਹ ਕਟਾਈ ਹੈ। ਉਹਨਾਂ ਕਿਹਾ ਕਿ ਧਰਤੀ ਮਾਤਾ ਨੂੰ ਬਚਾਉਣ ਅਤੇ ਇਸ ਤੇ ਮਨੁੱਖੀ ਜੀਵਨ ਨੂੰ ਕਾਇਮ ਰੱਖਣ ਲਈ ਸਾਰਿਆਂ ਨੂੰ ਮਿਲ ਕੇ ਯਤਨ ਕਰਨੇ ਪੈਣਗੇ।
ਅੱਜ ਡਿਵਾਈਨ ਹੈਂਡ ਫਾਊਂਡੇਸ਼ਨ ਨੇ ਲਗਾਤਾਰ ਗਲੋਬਲ ਵਾਰਮਿੰਗ ਨੂੰ ਦੇਖਦੇ ਹੋਏ ਕਿ ਅੱਜ ਅਸੀਂ ਆਪਣੇ ਵਾਤਾਵਰਣ ਨੂੰ ਸ਼ੁੱਧ ਕਰਨ ਲਈ ਆਪਣਾ ਅਸੀਂ ਇੱਕ ਬੂਟਿਆਂ ਦਾ ਲੰਗਰ ਲਗਾਇਆ ਹੈ। ਡਿਵਾਈਨ ਹੈਂਡ ਫਾਊਂਡੇਸ਼ਨ ਦੀ ਮਹਿਲਾਵਾਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਔਰ ਆਪਣੇ ਸਾਨੂੰ ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ ਆਪਣੇ ਹਰ ਕਿਸੇ ਨੂੰ ਇੱਕ ਨਾ ਇੱਕ ਇੱਕ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ।
ਜਿੱਦਾਂ ਕਿ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ ਸਾਡੇ ਦੇਸ਼ ਦੇ ਸਾਡੇ ਸਾਰੇ ਪਾਸੇ ਗਲੋਬਲ ਵਾਰਮਿੰਗ ਦਿਨ ਬ ਦਿਨ ਵੱਧਦੀ ਹੀ ਜਾ ਰਹੀ ਹੈ, ਜਿਸ ਦੇ ਬਹੁਤ ਹੀ ਦੁਸ਼ਪਰਿਣਾਮ ਹੋ ਰਹੇ ਹਨ। ਸਭ ਤੋਂ ਜ਼ਿਆਦਾ ਦੁਸ਼ਪਰਿਣਾਮ ਦੇਖਣ 'ਚ ਜੀਵ ਜੰਤੂਆਂ ਤੇ ਔਰ ਪੇੜ ਪੌਦਿਆਂ ਤੇ ਆ ਰਹੇ ਹੈ। ਅੱਜ ਸਾਡੀ ਡਿਵਾਈਨ ਹੈਂਡ ਫਾਊਂਡੇਸ਼ਨ ਟੀਮ ਪੇੜਾਂ ਦਾ ਲੰਗਰ ਲਗਾ ਕੇ ਕੇ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹੈ ਕਿ ਕਿਸੇ ਵੀ ਅੱਛੀ ਸੋਚ ਨਾਲ ਆਪਣੇ ਕਿਸੇ ਅੱਛੇ ਓਕੇਜ਼ਨ ਤੇ ਆਪਣੇ ਸਦੱਸਿਆਂ, ਆਪਣੇ ਘਰ ਦੇ ਸਦੱਸਿਆਂ ਦੇ ਨਾਮ ਤੇ ਜਾਂ ਆਪਣੇ ਗ੍ਰਹਿਾਂ ਦੇ ਨਾਮ ਤੇ ਜਾਂ ਮਨਪਸੰਦ ਪੌਦੇ ਜ਼ਿਆਦਾ ਤੋਂ ਜ਼ਿਆਦਾ ਲਗਾਉਣ।
ਅੱਜ ਅਸੀਂ ਪੌਦਿਆਂ ਦਾ ਲੰਗਰ ਲਾਇਆ ਇਹ ਸੋਚ ਕੇ ਕਿ ਕੰਕਰੀਟ ਦੇ ਜੰਗਲ ਕਿੰਨੇ ਵੱਧਦੇ ਪਏ ਆ, ਚਾਰੋਂ ਤਰਫ ਗਲੋਬਲ ਵਾਰਮਿੰਗ। ਪਹਿਲੇ ਇੰਨਾ ਟੈਂਪਰੇਚਰ ਹੁੰਦਾ ਹੀ ਨਹੀਂ ਸੀ, ਤਾਂ ਹੁਣ ਕਿੰਨੀ ਡਰ ਦੀ ਗੱਲ ਹੈ ਵੀ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਵੱਧਦਾ ਪਿਆ ਹੈ। ਇਹ ਕਿਉਂ ਵੱਧਦਾ ਪਿਆ? ਜਿਹੜੇ ਸਾਰੇ ਲੋਕਾਂ ਪੇੜ ਕਟਾਤੇ ਆ, ਸੜਕਾਂ ਬਣਾਤੇ, ਪਰ ਲਾਉਂਦੇ ਹੈ ਨਹੀਂ ਨਵੇਂ।
ਜ਼ਿਕਰਯੋਗ ਹੈ ਕਿ ਇਸ ਫਾਊਂਡੇਸ਼ਨ ਦੇ ਬੈਨਰ ਹੇਠ ਪਠਾਨਕੋਟ ਦੀਆਂ ਮਹਿਲਾਵਾਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਥਾਂ-ਥਾਂ ਜਾ ਕੇ ਜਿੱਥੇ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ, ਉੱਥੇ ਬੂਟਿਆਂ ਦਾ ਲੰਗਰ ਲਗਾ ਕੇ ਲੋਕਾਂ ਨੂੰ ਪੌਣ ਪਾਣੀ ਦੀ ਰਾਖੀ ਦਾ ਸੁਨੇਹਾ ਦੇ ਰਹੀਆਂ ਨੇ।